ਲਓ ਬਈ, ਸ੍ਰੀ ਨੰਦੇੜ ਸਾਹਿਬ ਪਰਸੋਂ ਸਵੇਰੇ 6 ਵਜੇ ਚੱਲਣੀ ਤੇ ਇਸ ਵੇਲੇ ਵੇਖ ਲਓ 8:20 ਤੇ ਪਹੁੰਚੀ ਆ। ਇੰਨੀ ਲੇਟ ਹੀ ਚੱਲੀ ਆ ਟ੍ਰੇਨ। ਤੇ ਹੁਣ ਪਹੁੰਚੇ ਆਪਾਂ ਸ਼੍ਰੀ ਨੰਦੇੜ ਸਾਹਿਬ। ਤੇ ਸੰਗਤ, ਕਿੰਨੀ ਸੰਗਤ ਆ ਸ਼੍ਰੀ ਹਜੂਰ ਸਾਹਿਬ ਮੱਥਾ ਟੇਕਣ ਆਉਂਦੀ ਆ। ਤੇ ਚਲੋ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਮੇਲੇ ਹੁਣ ਸ਼੍ਰੀ ਹਜੂਰ ਸਾਹਿਬ ਦੇ। ਪਹੁੰਚ ਗਏ ਆ ਹੁਣ, ਇੱਕ ਵਾਰੀ ਨਹਾ ਧੋ ਕੇ ਫੇਰ ਕਰਾਉਂਦੇ ਤੁਹਾਨੂੰ ਦਰਸ਼ਨ ਮੇਲੇ। ਵਾਹਿਗੁਰੂ, ਆਪਾਂ ਬਾਬਾ ਨਿਧਾਨ ਸਿੰਘ ਤੇ ਪਹੁੰਚ ਗਏ ਆ ਤੇ ਸਾਰੇ ਉਤਰਨ ਡਏ ਆ, ਸਮਾਨ ਸਮੂਨ ਲਾਹੁਣ ਡਏ ਆ ਜੀ, ਸਮਾਨ ਲਾਹੁਣ ਡਏ ਆਪਾਂ ਸਾਰਾ। ਆ ਮੁੰਡਾ ਪਹਿਲਵਾਨ ਕੱਢ ਰਿਹਾ ਸਮਾਨ ਸਾਰਾ। ਲਓ ਬਈ, ਬਾਬਾ ਨਿਧਾਨ ਸਿੰਘ ਦੀ ਸਰਾਂ ਵਾ, NRI, ਉਹ 'ਚ ਠਹਿਰਨ ਲੱਗੇ ਆਪਾਂ। ਤੇ ਮਿਲਦੇ ਤੁਹਾਨੂੰ ਹੁਣ ਨਹਾ ਧੋ ਕੇ ਰੈਸਟ ਕਰਕੇ ਥੋੜ੍ਹਾ ਥੋੜ੍ਹਾ ਟਾਈਮ, ਫੇਰ ਪਾਉਂਦੇ ਆ ਵਲੌਗ ਵੀਡੀਓ। ਲਓ ਵੀ, ਕਮਰਾ ਮਿਲ ਗਿਆ ਆਪਾਂ ਨੂੰ ਤੇ ਰੈਸਟ ਕਰਕੇ ਫਿਰ ਮਿਲਦੇ ਆ ਤੁਹਾਡੇ ਨਾਲ। ਕਮਰਾ ਵਧੀਆ। ਲਓ, ਆਪਣਾ ਸਾਰਾ ਪਰਿਵਾਰ ਬੈਠਾ ਵਾ ਤੇ ਬਾਕੀ ਅਜੇ ਨਹਾਉਣ ਗਏ ਆ ਅੱਧੇ ਜਾਣੇ ਤੇ ਅਸੀਂ ਸਾਰੇ, ਅਸੀਂ ਦੋਨੇ ਨਹਾ ਕੇ ਬਹਿ ਗਏ ਆ। ਅਸੀਂ ਤੇ ਹੁਣ ਤਿਆਰ ਹੋ ਕੇ ਬੈਠੇ ਆ ਆਰਾਮ ਨਾਲ। ਜਦੋਂ ਸਾਨੂੰ ਕਹਿਣਗੇ ਤੁਰਨ ਨੂੰ ਮੱਥਾ ਟੇਕਣ ਨੂੰ, ਅਸੀਂ ਜਾਵਾਂਗੇ ਮੱਥਾ ਟੇਕਣ, ਨਹੀਂ ਤੇ ਅਸੀਂ ਆਰਾਮ ਨਾਲ ਬੈਠੇ ਵੀਡੀਓ ਬਣਾਈਆਂ ਜਾਂਦੇ ਆ, ਵੀਡੀਓ ਐਡਿਟ ਕਰੀ ਜਾਂਦੇ ਆ ਆਰਾਮ ਨਾਲ। ਲਓ ਬਈ, ਸਾਰੇ ਚੱਲੇ ਆ ਪ੍ਰਸ਼ਾਦਾ ਪਾਣੀ ਛਕਣ ਤੇ ਪ੍ਰਸ਼ਾਦਾ ਛਕ ਆਈਏ। ਬਾਹਰ ਨਹੀਂ, ਇੱਥੇ ਸਹੀ ਹੋਣੀ ਜੇ, ਇੱਥੇ ਖਿੱਚ ਲਓ, ਇੱਥੇ ਵਧੀਆ ਹੋਣੀ ਜੇ, ਇੱਥੇ ਖਿੱਚ ਲਓ। ਚਲੋ ਬਈ, ਸਾਰੇ ਪ੍ਰਸ਼ਾਦਾ ਪਾਣੀ ਛਕਣ। ਆਹ ਨੱਪ ਲਓ। ਉਹ ਨੱਪ ਲਓ, ਸਾਰੇ ਨੱਪ ਲਓ, ਕੋਈ ਤੇ ਆਊਗੀ। ਲਓ ਵਾਹਿਗੁਰੂ, ਆਹ ਅੰਗੀਠਾ ਸਾਹਿਬ ਬਾਬਾ ਨਿਧਾਨ ਸਿੰਘ ਦਾ, ਜਿਨ੍ਹਾਂ ਦਾ ਸਾਰਾ ਇੱਥੇ ਲੰਗਰ ਚੱਲਦਾ ਵਾ ਤੇ ਉਹਨਾਂ ਦਾ ਹੀ ਇਹ ਗੁਰਦੁਆਰਾ ਸਾਹਿਬ ਆ, ਅੰਗੀਠਾ ਸਾਹਿਬ ਬਾਬਾ ਨਿਧਾਨ ਸਿੰਘ ਦਾ ਹੀ। ਤੇ ਬਾਬਾ ਬਲਵਿੰਦਰ ਸਿੰਘ ਮੁਖੀ ਆ ਸੇਵਾ ਦੇ, ਮੁੱਖ ਸੇਵਾਦਾਰ ਹੁਣ ਇੱਥੋਂ ਦੇ, ਉਹਨਾਂ ਦੇ ਹੇਠ ਹੀ ਆ ਸਾਰੀ, ਮਤਲਬ ਕਿ ਸਾਰਾ ਲੰਗਰ ਉਹ ਚੱਲਦਾ ਇੱਥੇ।
ਇੰਨੀ ਨਿਮਰਤਾ ਵਾ ਨਾ ਇਹਨਾਂ 'ਚ ਤੇ ਛੱਡ ਹੀ ਗੱਲ ਦੋ। ਬਹੁਤ ਪਿਆਰ ਨਾਲ ਮਿਲਦੇ ਆ, ਬਹੁਤ ਜ਼ਿਆਦਾ। ਦੇਖੋ ਬਾਬਾ ਬਲਵਿੰਦਰ ਜੀ ਬਹੁਤ ਨਿਮਰਤਾ ਤੇ ਬਹੁਤ ਪਿਆਰ ਨਾਲ ਮਿਲਦੇ ਆ ਹਰੇਕ ਨੂੰ। ਇੰਨੀ ਇੰਨੀ ਨਿਮਰਤਾ ਇਹਨਾਂ 'ਚ। ਇੱਥੋਂ ਦੇ ਮੁਖੀ ਆ ਇੱਥੋਂ ਤੱਕ ਕਿ। ਲਓ ਵਾਹਿਗੁਰੂ, ਕਰੋ ਦਰਸ਼ਨ ਸ਼੍ਰੀ ਹਜੂਰ ਸਾਹਿਬ ਦੇ। ਦਾ ਤਖਤ ਸ਼੍ਰੀ ਹਜੂਰ ਸਾਹਿਬ, ਅਬਚਲ ਨਗਰ ਸਾਹਿਬ, ਨੰਦੇੜ। ਆਹ ਵਾ ਬਾਬਾ ਜੀ ਦਾ ਘੋੜਾ, ਜਿੱਥੇ ਜਦੋਂ ਨਗਰ ਕੀਰਤਨ ਜਾਂ ਵਗੈਰਾ ਹੁੰਦੇ ਆ, ਉਦੋਂ ਇਹਦੇ ਤੇ ਮਹਾਰਾਜ ਸਜਾ ਕੇ, ਬਾਬੇ ਜੀ ਦੇ ਘੋੜੇ ਨੂੰ ਸਜਾ ਕੇ, ਹਾਂ, ਤੇ ਮਤਲਬ ਕਿ ਸਵਾਰੀ ਕਰਦੇ ਆ। ਤੇ ਆ ਲਓ, ਆ ਜਾਓ, ਕਰੋ ਦਰਸ਼ਨ ਸ਼੍ਰੀ ਗੁਰੂ ਹਜੂਰ ਸਾਹਿਬ ਦੇ, ਅਬਚਲ ਨਗਰ। ਵਾਹਿਗੁਰੂ, ਮੈਂ ਨਾ ਵੀ ਸਕੂਨ ਆ ਜਾਂਦਾ ਜਦੋਂ ਇੱਥੇ ਆਣ ਕੇ ਦਰਸ਼ਨ ਕਰਦੇ ਸ਼੍ਰੀ ਹਜ਼ੂਰ ਸਾਹਿਬ ਦੇ ਨਾ, ਦਰਸ਼ਨ ਕਰਕੇ ਨਜ਼ਾਰਾ ਆ ਜਾਂਦਾ। ਹਾਂ ਭਾਜੀ। ਲਓ ਵਾਹਿਗੁਰੂ, ਹੈ ਕਿ ਨਾ ਦਰਸ਼ਨ ਕਰਨ ਦੀ ਜਗ੍ਹਾ, ਸਕੂਨ ਦੀ ਜਗ੍ਹਾ। ਜਿਹੜੇ ਜਿਹੜੇ ਆਏ ਆ, ਉਹ ਤੇ ਸਕੂਨ ਨੂੰ ਇਹਨੂੰ ਸਮਝ ਸਕਦੇ ਆ, ਤੇ ਜਿਹੜੇ ਜਿਹੜੇ ਨਹੀਂ ਆਏ, ਉਹ ਨਹੀਂ ਸਮਝ ਸਕਦੇ ਜਿੰਨਾ ਇੱਥੇ ਸਕੂਨ ਆ, ਜਿੰਨੀ ਇੱਥੇ ਗੁਰੂ ਸਾਹਿਬ ਦੀ ਕਿਰਪਾ ਵਾ। ਮੈਂ ਨਾ ਲੱਗਦਾ ਵਾ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਹੈਗੇ ਆ ਅਜੇ ਵੀ, ਅਜੇ ਵੀ ਹੈਗੇ ਆ। ਇੱਦਾਂ ਸਕੂਨ ਮਿਲਦਾ। ਫੋਟੋਆਂ ਚੱਲਣ ਡੀਆਂ ਵਾ। ਵਾਹਿਗੁਰੂ। ਆ ਵੇਖੋ, ਦੇਖੋ ਕਿੰਨਾ ਸਕੂਨ ਦਾ ਯਾਰ ਲੱਗਦਾ ਯਾਰ। ਬਸ ਇੱਥੇ ਹੁਣ ਅਰਦਾਸ ਹੋਣੀ ਆ ਮਹਾਰਾਜ। ਉਹ ਇਹ ਕਰਨ ਲੱਗ ਪਏ ਆ ਤਿਆਰੀ ਬਾਬਾ ਜੀ। ਆਹ ਵੇਖੋ ਤਿਆਰੀ ਹੋਣ ਡਈ ਆ। ਓਏ ਆਇਓ, ਆਇਓ, ਖੜ੍ਹ ਜਾਓ, ਬਾਬਾ ਜੀ ਨੇ ਆਉਣਾ। ਲੰਘ ਗਏ ਆ ਯਾਰ, ਪਹਿਲਾਂ ਨਹੀਂ ਦੱਸਿਆ ਵੀਡੀਓ ਬਣਾਉਣੀ। ਉਹ ਬਾਬਾ ਜੀ ਜਾਂਦੇ ਅੰਦਰ ਸੰਗਤ ਦੇ ਨਾਲ। ਮੈਂ ਕਹਿੰਦਾ ਵੀ ਨਜ਼ਾਰਾ ਆ ਜਾਂਦਾ ਯਾਰ।
ਮੌਸਮ ਵੀ ਇੱਥੇ ਕਿੰਨਾ ਵਧੀਆ ਬਣਿਆ ਵੀ, ਐ ਮੈਂ ਨਾ ਸਕੂਨ ਦੇਣ ਡਿਆ, ਇੰਨਾ ਵਧੀਆ ਮੌਸਮ ਬਣਿਆ। ਆਹ ਮਾਈ ਭਾਗੋ ਜੀ ਦੀਆਂ ਬੰਦੂਕਾਂ ਵਾ। ਸੋਚ ਲਓ ਉਸ ਸਮੇਂ 'ਚ ਮਾਤਾ ਭਾਗੋ ਜੀ ਕਿੱਦਾਂ ਚਲਾਉਂਦੇ ਹੋਣਗੇ ਬੰਦੂਕਾਂ ਨੂੰ, ਹਨਾ? ਕਿੱਦਾਂ ਕਿੱਡੀ ਵੱਡੀ ਬੰਦੂਕ ਆ। ਲਓ, ਸੇਵਾ ਕਰਦੇ ਹਾਂ ਤੇ ਇਹਦੀ ਸਿਮ ਗਵਾਚ, ਮਤਲਬ ਕਿ ਖਰਾਬ ਹੋ ਗਈ ਆ, ਤੇ ਹੁਣ ਸਿਮ ਲੈਣ ਚੱਲੇ ਆ ਨਵੀਂ। ਦੇਖਦੇ ਆ ਕੀ ਪਲਾਨ ਪਲੂਨ ਮਿਲਦਾ ਇੱਥੇ। ਇੱਥੇ ਰੋਮਿੰਗ ਵਾਲੀ ਮਿਲੂਗਾ, ਕਿਹੜੀ ਮਿਲਦੀ ਆ, ਦੇਖਦੇ ਆ ਹੁਣ ਲੱਭ ਕੇ ਕੋਈ ਸ਼ਾਪ ਵਗੈਰਾ ਲੱਭਦੇ ਆ, ਉੱਥੇ ਦੇਖਦੇ ਆ। ਲਓ ਵਾਹਿਗੁਰੂ, ਆਹ ਗੁਰਦੁਆਰਾ ਸਾਹਿਬ ਆ ਨਗੀਨਾ ਘਾਟ, ਤੇ ਇੱਥੇ ਦੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਦੇਖ ਲਓ, ਇਹ ਗੋਦਾਵਰੀ ਨਦੀ ਦੇ ਕੰਢੇ ਤੇ ਆ ਗੁਰਦੁਆਰਾ ਸਾਹਿਬ। ਆਹ ਲਓ, ਇੱਥੋਂ ਦਾ ਇਤਿਹਾਸ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਇਹ। ਹੁਣ ਚੱਲੇ ਆ ਦੂਸਰਾ ਗੁਰਦੁਆਰਾ ਸਾਹਿਬ ਲਾਗੇ, ਉੱਥੇ ਮੱਥਾ ਟੇਕਦੇ ਆ, ਉੱਥੋਂ ਦੇ ਦਰਸ਼ਨ ਦਿਖਾਉਂਦੇ ਆ ਤੁਹਾਨੂੰ। ਤੇ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ ਵੀ, ਜਿਹੜੇ ਮੇਰੇ ਵਲੌਗ ਦੇਖਦੇ ਆ ਉਹਨਾਂ ਤੇ ਵੀ। ਤੇ ਵਾਹਿਗੁਰੂ, ਗੁਰਦੁਆਰਾ ਬੰਦਾ ਘਾਟ। ਵਾਹਿਗੁਰੂ, ਦੇਖੋ ਕਿੰਨੀ ਸਹੀ ਲੋਕੇਸ਼ਨ ਆਉਂਦੀ ਆ। ਲਓ ਵਾਹਿਗੁਰੂ, ਗੁਰਦੁਆਰਾ ਸਾਹਿਬ ਬੰਦਾ ਘਾਟ ਸਾਹਿਬ। ਆ ਲਓ। ਆ ਜੀ ਇੱਥੋਂ ਦਾ ਇਤਿਹਾਸ, ਗੁਰਦੁਆਰਾ ਬੰਦਾ ਘਾਟ ਸਾਹਿਬ। ਪੜ੍ਹ ਲਿਓ ਸਾਰਾ। ਮੈਂ ਤੁਹਾਨੂੰ ਪੜ੍ਹ ਕੇ ਨਹੀਂ ਸੁਣਾ ਸਕਦਾ ਕਿਉਂਕਿ ਵਲੌਗ ਬਹੁਤ ਲੰਮਾ ਹੋ ਜਾਣਾ, ਇਹ ਕਰਕੇ ਆਪ ਹੀ ਤੁਹਾਨੂੰ ਪੜ੍ਹਨਾ ਪੈਣਾ। ਫਿਰ ਤੁਹਾਨੂੰ ਰਾਤ ਦਾ ਵਿਊ ਦਿਖਾਉਂਦਾ ਵਾਂ ਅੱਗੇ, ਕਿੰਨਾ ਸੋਹਣਾ ਲੱਗਦਾ, ਦੇਖਿਓ, ਦੇਖੋ। ਮੈਂ ਨਾ ਆਇਓ, ਇੱਕ ਵਾਰੀ ਜ਼ਰੂਰ ਆਇਓ। ਮੈਂ ਇਹੋ ਹੀ ਕਹੂੰਗਾ ਤੁਹਾਨੂੰ, ਜਿੰਨੇ ਕੁ ਜਾਣੇ ਵੀ ਮੇਰਾ ਵਲੌਗ ਦੇਖਣਗੇ, ਇੱਕ ਵਾਰੀ ਜ਼ਰੂਰ ਆਇਓ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੁ ਆਧਾਰੋ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਇ ਸੁਧਾਰੋ। ਇਹ ਵਸਤ ਤਜੀ ਨਹਿ ਜਾਇ।